ਦੱਸ ਦਈਏ ਕਿ ਜਲੰਧਰ ਪੁਲਿਸ ਵੱਲੋਂ ਹਵਾਲਾ ਕਾਰੋਬਾਰ ਵਿੱਚ ਸ਼ਾਮਲ ਇੱਕ ਗਰੋਹ ਦਾ ਪਰਦਾਫਾਸ਼ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 3100 ਅਮਰੀਕੀ ਡਾਲਰ ਸਣੇ ਕਰੀਬ 3 ਕਰੋੜ ਰੁਪਏ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਮੁਖਬਰ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਥਾਣਾ ਨਵੀਂ ਬਾਰਾਦਰੀ ਜਲੰਧਰ ਦੀ ਟੀਮ ਨੇ ਟੀ ਪੁਆਇੰਟ ਬਸ਼ੀਰਪੁਰਾ ਜਲੰਧਰ ਨੇੜੇ ਚੈਕਿੰਗ ਕੀਤੀ, ਜਿਸ ਦੌਰਾਨ ਉਹਨਾਂ ਨੂੰ ਇਹ ਵੱਡੀ ਸਫਲਤਾ ਮਿਲੀ। ਉਹਨਾਂ ਦੱਸਿਆ ਕਿ ਪੁਲਿਸ ਨੂੰ ਇੱਕ ਭਰੋਸੇਮੰਦ ਸੂਤਰ ਤੋਂ ਸੂਚਨਾ ਮਿਲੀ ਸੀ ਕਿ ਕੁਝ ਅਪਰਾਧੀ ਸ਼ਹਿਰ ਵਿੱਚ ਨਾਜਾਇਜ਼ ਹਥਿਆਰ, ਸ਼ਰਾਬ ਅਤੇ ਨਸ਼ੀਲੇ ਪਦਾਰਥਾਂ ਦੀ ਵਿਕਰੀ ਕਰ ਰਹੇ ਹਨ। ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਇਸ ਖੁਫੀਆ ਸੂਚਨਾ ਤੇ ਤੁਰੰਤ ਕਾਰਵਾਈ ਕਰਦੇ ਹੋਏ ਟੀਮ ਨੇ ਚੈਕਿੰਗ ਲਈ ਇੱਕ ਕਰੇਟਾ ਕਾਰ ਨੂੰ ਰੋਕ ਕੇ ਪੁਨੀਤ ਸੂਦ ਉਰਫ ਗਾਂਧੀ ਪੁੱਤਰ ਰਾਜ ਦੇ ਪੁੱਤਰ ਥਾਣਾ ਨੰਬਰ B 361 Katra ਮੁਹੱਲਾ ਨੇੜੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ, ਜਦੋਂ ਉਹ ਹਵਾਲਾ ਰਾਸ਼ੀ ਦੀ ਡਿਲੀਵਰੀ ਕਰਨ ਜਾ ਰਿਹਾ ਸੀ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। Bureau report, AAYEENA TV.
Police ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ, ਜਿਹੜੀ ਕਿ ਹਵਾਲਾ ਮਨੀ ਹੈ, ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਦ ਨਾਮ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ, ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਸਰ, ਇਹ ਤੋਂ ਪਹਿਲਾਂ ਵੀ ਕੋਈ ਹੈਗੇ ਆ?
ਕਿੱਥੋਂ ਲੈ ਕੇ ਆ ਰਿਹਾ ਸੀ ਇੱਥੇ, ਕਿੱਥੇ ਜਾਣੀ?
ਨਹੀਂ, ਜਿਹੜੀ 2 ਕਰੋੜ 93 ਲੱਖ ਹੈਗੀ ਹੈ, ਉਹ ਇੰਡੀਅਨ ਕਰੰਸੀ ਹੈ ਤੇ 3100 ਡਾਲਰ?
ਇੰਡੀਅਨ ਕਰੰਸੀ ਜੀ, ਹਾਂਜੀ।
ਅਲੱਗ ਅਲੱਗ ਕਰੰਸੀ ਦੇ ਅਲੱਗ ਅਲੱਗ।
ਇਹਨੇ ਲੈ ਕੇ ਕਿੱਥੇ ਜਾਣਾ ਸੀ?
ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਕਿਹਨੂੰ ਕਿਹਨੂੰ ਡਿਲੀਵਰ ਕਰਨੀ ਸੀ, ਕਿੱਥੇ ਡਿਲੀਵਰ ਕਰਨੀ ਸੀ, ਉਹੀ ਪਤਾ ਕਰ ਰਹੇ।
ਸਰ, ਜਿਹੜਾ ਪੁਨੀਤ ਸੂਦ ਫੜਿਆ ਗਿਆ, ਕੀ ਬੈਕਗ੍ਰਾਉਂਡ, ਕੀ ਕੰਮ ਕਾਜ ਕੀ ਕਰਦਾ?
ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ, ਤੇ ਨਾਲ ਨਾਲ ਉਹਦਾ Australia, UK, US, Canada, Europe, ਇਹ ਜਿਹੜੀ ਸਾਰੀ ਕਰੰਸੀ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ। ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦਸੂਹਾ, ਟਾਂਡਾ, ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀਗਾ।
ਮਨੀ ਲਾਂਡਰਿੰਗ ਦੇ ਮਾਮਲੇ 'ਚ ਪਹਿਲਾਂ ਵੀ ਕਿਤੇ ਹੈਗਾ?
ਇਹ ਇੱਕ ਵਾਰੀ ਇਹਦੇ ਤੇ ਦਿੱਲੀ ਏਅਰਪੋਰਟ ਪਰਚਾ ਹੈਗਾ, ਉਹ ਚੈੱਕ ਕਰ ਰਹੇ ਕਿ ਕਿਸ ਚੀਜ਼ ਦਾ ਪਰਚਾ, ਕੀ ਰਿਕਵਰੀ ਹੋਈ ਸੀ ਉੱਥੇ 2018 ਚ ਇੱਥੇ ਇੱਕ ਪਰਚਾ ਹੋਇਆ ਸੀ।
ਸੰਦੀਪ ਜੀ, ਲੈ ਕੇ ਕਿੱਥੋਂ ਆਇਆ?
ਹਾਂਜੀ, ਦਿੱਲੀ ਤੋਂ ਆ ਰਹੀ ਸੀ ਜੀ ਕਰੰਸੀ।
ਲੈ ਕੇ ਕਿੱਥੋਂ ਆਇਆ ਸੀ?
ਦਿੱਲੀ ਤੋਂ ਲੈ ਕੇ ਆਇਆ।
ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ, ਲਗਜ਼ਰੀ ਜਿਹੜੀਆਂ ਬੱਸਿਸ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ, ਕਿ ਜਿਵੇਂ ਕੋਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ, ਇੱਥੇ ਨੇ ਬੱਸ ਤੋਂ ਲਾਹ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ ਰਿਹਾ।
ਇਹ ਸਾਰੀ ਮਨੀ ਬੱਸ ਦੇ ਵਿੱਚ ਆਈ?
ਜੀ, ਬੱਸ ਦੇ ਵਿੱਚ ਆਈ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਤੁਸੀਂ ਇਹਨਾਂ ਨੂੰ?
ਜਾਂਦੀ ਵੀ ਇੱਦਾਂ ਹੀ ਹੈ।
ਇੱਥੋਂ ਲੈ ਕੇ ਇਹਨਾਂ ਨੇ ਹੁਸ਼ਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸਪਲਾਈ ਸੀ?
ਇਹ ਹੁਣ ਸਾਡੇ ਕਾਬੂ ਆਇਆ ਜੀ, ਹੁਣ ਇਹ ਪੁੱਛ ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ, 21 ਬੰਦਿਆਂ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਕਰਨੀ
ਜਿਹੜਾ ਤੁਸੀਂ ਕਿਹਾ ਲਗਜ਼ਰੀ ਬੱਸ ਦੇ ਵਿੱਚ ਆਈ ਹੈ ਮਨੀ, ਨਾਲ ਕੋਈ ਸਫ਼ਰ ਵੀ ਕਰ ਰਿਹਾ ਸੀਗਾ ਹੋਰ ਕੋਈ ਕਿ ਇਕੱਲੀ ਉਹਨਾਂ ਨੇ ਪੈਕਟ ਦਿੱਤਾ ਇਹਨਾਂ ਨੂੰ?
ਜੀ। ਹਾਂਜੀ,
ਪਾਰਸਲ ਨੂੰ ਇਕੱਲਾ ਪਾਰਸਲ ਹੀ ਦਿੱਤਾ ਹੈ, ਕੋਈ ਬੰਦਾ ਵੀ ਨਾਲ ਸਫ਼ਰ ਕਰ ਰਿਹਾ ਸੀਗਾ?
ਇਹ ਹੁਣ ਪੁੱਛਗਿੱਛ 'ਚ ਆਏਗਾ ਨਾ ਜੀ ਕਿ ਕੋਈ ਬੰਦਾ ਨਾਲ ਆ ਰਿਹਾ ਸੀ ਕਿ ਨਹੀਂ ਆ ਰਿਹਾ ਸੀ, ਕਿਉਂਕਿ ਇਹਦੀ ਗੱਡੀ ਚੋਂ ਪਕੜੀ ਗਈ ਹੈ, ਇਹਨੇ ਉਹ ਤੋਂ ਰਿਸੀਵ ਕਰ ਲਈ ਸੀ।
ਸਰ, ਨੀਅਰ ਅਬਾਊਟ 15। ਹੋਰ ਚਾਹੀਦੇ ਹਲੇ ਨੂੰ।
ਸਾਡੇ ਕੋਲ ਜਿਹੜੀ ਇਨਪੁਟ ਆਈ ਸੀ, ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ।
ਸਰ, ਕੱਲ੍ਹ ਰਾਤ ਦਾ ਇਹਨੂੰ ਅਰੈਸਟ ਕੀਤਾ ਹੋਇਆ, ਕੱਲ੍ਹ ਰਾਤ 15 ਘੰਟੇ, 15 ਘੰਟੇ ਇੰਨਾ ਤੇ ਮਾੜੇ ਪਤਾ ਲੱਗਾ ਹੋਏਗਾ ਕਿ ਕਿਸ ਬੰਦੇ ਦੇ ਕੋਲ
3 ਘੰਟੇ ਤੇ ਤਾਂ ਤੁਹਾਡੇ ਕੋਲ ਖੜੇ।
3 ਘੰਟੇ ਲੱਗ, 12 ਘੰਟੇ ਲੱਗ।
ਉਹੀ ਨਾ, ਹੁਣ ਪੁੱਛਗਿੱਛ ਤਾਂ ਟਾਈਮ ਨਾਲ ਹੀ ਹੁੰਦੀ ਹੈ, ਟਾਈਮ ਤਾਂ ਲੱਗਦਾ।
ਥੋੜਾ ਇਹਨਾਂ ਨੂੰ ਦੱਸਿਆ ਹੀ ਹੋਣਾ ਕਿ ਕਿੱਥੇ ਜਾ ਜਾ ਕੇ ਕਿੰਨਾ।
ਨਹੀਂ, ਥੋੜਾ ਪਤਾ ਹੋਏਗਾ ਕਿੱਥੇ ਇਹਨੇ ਦੇਣੀ ਸੀ?
ਨਹੀਂ, ਹਾਲ ਤਾਂ ਇਹਦੇ ਬਾਰੇ ਹੀ ਜ਼ਿਆਦਾ ਜਾਣਕਾਰੀ ਹਾਸਲ ਕੀਤੀ ਹੈ ਜੀ ਵੀ ਕੀ ਕੀ ਹੈ, ਬੈਕਗ੍ਰਾਉਂਡ ਕੀ ਹੈ, ਕਿੱਥੋਂ ਦਾ ਸੀਗਾ, ਕੀ ਹੈ, ਉਹਦੇ ਬਾਰੇ ਪਤਾ ਲੱਗਿਆ। ਜੋ ਉਹਦਾ ਮੋਡਸ ਆਪਰੈਂਡੀ ਸੀ, ਉਹ ਪਤਾ ਕਰ ਲਿਆ, ਉਹ ਤੁਹਾਨੂੰ ਦੱਸਤਾ।
ਸਿੰਗਲ ਹੈਂਡ ਆਈ, ਸਿੰਗਲ ਹੈਂਡ ਆਈ ਹੈ, ਬੱਸ ਦੇ ਵਿੱਚ ਆਈ ਹੈ, ਇਹਨੂੰ ਮਿਲ ਗਈ ਹੈ। ਇਹਨੇ ਅੱਗੇ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ?
ਇਹਨੂੰ ਮਿਲ ਗਈ ਹੈ। ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ, ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ, ਕਿਹਨੂੰ ਕਿਹਨੂੰ ਦੇਣੀ ਸੀ, ਕਿੱਥੇ ਦੇਣੀ ਸੀ।
ਹਜੇ ਤੱਕ ਕੁਝ ਨਹੀਂ ਬੋਲ।
ਅਜੇ ਨਹੀਂ, ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਡੀ ਤਫਤੀਸ਼ ਉੱਤੇ।
ਬੱਸ ਜਿਹੜੀ ਸੀ, ਉਹ ਕਿਸੇ ਪਾਰਟਿਕੂਲਰ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਆਉਂਦੀ ਸੀ ਕਿ ਆਊਟਰ ਤੇ ਕਿਤੇ ਖੜੇ ਹੋ ਕੇ?
ਰਿਮਾਂਡ ਲੈ ਕੇ ਪੁੱਛ। ਜਿਹੜੀਆਂ ਬੱਸਿਸ ਹੁੰਦੀਆਂ, ਉਹਨਾਂ ਦਾ ਜਿੱਥੇ ਇੱਥੇ ਸਟਾਪੇਜ ਹੁੰਦਾ ਜੀ, ਕਿਸੇ ਸਟਾਪੇਜ ਤੋਂ ਉਹਨੂੰ ਰੋਕ ਕੇ ਉਹਦੇ ਕੋਲ ਕਿਹਾ ਵੀ ਮੇਰੀ ਪਰਚੀ ਆ ਰਹੀ ਹੈ ਦਿੱਲੀੋਂ ਜੀ,
ਵੈਸੇ ਅਮਾਉਂਟ
ਕਿਹੜੇ ਸ਼ਾਪੇ ਲਈ? ਕਿਹੜੇ ਕਿਹੜੇ ਸ਼ਾਪੇ ਲਈ ਇਹਨਾਂ ਨੇ?
ਮੇਰਾ ਬਾਕਸ ਦੇ। ਇਹ ਸਾਡੇ ਕੋਲ ਤਾਂ ਦੇਖੋ ਜੀ, ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ।
ਉਹ ਤੁਸੀਂ ਫੜਿਆ, ਇਹਨੇ ਕਿੱਥੋਂ ਲਈ?
ਹਾਂ, ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ।
ਇਹ ਕਿਸੇ ਚੀਜ਼ ਦੇ ਅਗੇਂਸਟ ਇਹਨੇ ਲਈ?
ਅਸੀਂ ਫਿਲਹਾਲ ਰਿਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਸਕੇ, ਉਹ ਤੁਹਾਨੂੰ ਦੱਸ ਰਹੇ।
ਇਹ ਕਿਸੇ ਚੀਜ਼ ਦੇ ਅਗੇਂਸਟ ਲਈ ਹੈ ਕਿ ਉਹਦਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਹੋਈ?
ਨਹੀਂ, ਇਹ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਸੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ, ਪਰ ਹੁਣ ਅੱਗੇ ਹੋਰ ਕੀ ਕੀ ਹੈਗਾ, ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ, ਉਹ ਸਾਰਾ ਕੁਛ ਆਏਗਾ ਤਫਤੀਸ਼।
ਕਾਰ ਦੇ ਵਿੱਚ ਇੱਕ ਬੰਦਾ, ਦੋ ਬੰਦੇ ਸੀ?
ਫਿਲਹਾਲ ਤਾਂ ਇਹੀ ਸੀ ਜੀ।
ਕਾਬੂ ਕਿੱਥੇ ਕੀਤਾ ਇਹਨੂੰ?
ਫਿਲਹਾਲ।
ਹਾਂ,
ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ, ਕੁਛ ਇਹਦਾ ਆਈਡੀਆ?
ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ। ਇਹ ਸਾਰੇ ਕੁਐਸਚਨਸ ਹੈ ਸਾਡੇ ਜਿਹੜੇ ਤਿਆਰ ਨੇ ਜੀ।
ਕੀ ਇਹਦੇ ਨਾਲ
ਕਿਹਾ ਕਿ 10 ਕਰੋੜ ਨਾਲ ਫੜਿਆ ਗਿਆ, 10 ਕਰੋੜ ਦੇ ਅੱਗੇ ਫੜਿਆ ਗਿਆ ਕਹਿੰਦੇ 10 ਕਰੋੜ ਦੇ ਹਵਾਲੇ।
ਸਾਡੇ ਕੋਲ ਇਹੋ ਜਿਹੀ ਕੋਈ ਇਨਪੁਟ ਨਹੀਂ ਹੈਗੀ ਆ, ਪਰ ਆਹ ਇੱਕ ਇੱਥੇ ਮੁਕੱਦਮਾ ਹੈਗਾ ਦਿੱਲੀ ਏਅਰਪੋਰਟ ਦਾ, ਉਹ ਚੈੱਕ ਕਰਾ ਰਹੇ ਆ ਵੀ ਉਹ ਕਾਹਦਾ ਮੁਕੱਦਮਾ ਸੀ, ਕੀ
ਤੇ
ਇਹਨੇ ਆਪ ਨੇ ਦੱਸਿਆ ਹਲੇ
ਹੋਇਆ ਸੀ।
ਤੁਸੀਂ ਕਹਿ ਰਹੇ ਹੋ
ਕਾਹਦਾ?
ਹਾਂਜੀ, ਨਹੀਂ, ਆਪ ਤੋਂ ਕੋਈ ਕਹਿ ਦਿੰਦਾ ਜੀ ਮੇਰੇ ਤੋਂ 5000 ਫੜਿਆ ਗਿਆ ਸੀ, ਇਸ ਕਰਕੇ ਮੈਨੂੰ ਉਹਨਾਂ ਰੋਕ ਲਿਆ ਸੀ।
ਆਪ ਨੇ ਹਲੇ ਦੱਸਿਆ ਕਾਹਦਾ?
ਹੁਣ ਅਸੀਂ ਉਹ 'ਤੇ ਬਲੀਵ ਤਾਂ ਨਹੀਂ ਕਰ ਸਕਦੇ, ਉਹ ਤਾਂ we have to verify only then tell.
ਇਹ ਪ੍ਰੋਪਰ ਹਵਾਲਾ ਕਾਰੋਬਾਰੀ
ਕਿੰਨੇ ਸਾਲਾਂ ਤੋਂ ਕਰਦਾ ਹੈ?
ਇਹ 10 ਸਾਲ ਤੋਂ ਕੰਮ ਕਰ ਰਿਹਾ।
10 ਸਾਲ ਤੋਂ।
ਵਰਡ ਹੈ ਵੈਸੇ ਨਾ, ਇਹ ਹਵਾਲਾ ਕਾਰੋਬਾਰੀ ਹੈ।
ਤੇ ਫਿਲਹਾਲ ਤਾਂ ਇਹ ਹਵਾਲਾ ਮਨੀ ਹੈ, ਹੁਣ ਇਹ ਕਾਰੋਬਾਰੀ ਕਿੱਡਾ ਵੱਡਾ ਹੈ, ਕਿੰਨਾ ਹੈ, ਇਹ ਸਾਰਾ ਕੁਝ ਤਫਤੀਸ਼ ਹੈ।
ਹਵਾਲਾ ਮਨੀ ਹੈ, ਹਵਾਲਾ ਕਾਰੋਬਾਰੀ ਹੈ ਜਾਂ ਨਹੀਂ?
ਸਿਰਫ ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਹੋਰ ਵੀ ਕਿਹੜੇ ਬੰਦੇ ਹੈਗੇ?
ਦੇਖੋ, ਹੋਰ ਬੰਦੇ ਹੋ ਸਕਦੇ ਆ ਜੀ, ਇਕੱਲਾ ਬੰਦਾ ਤੇ ਕਿੰਨਾ ਕੁ ਕੰਮ ਕਰ ਸਕਦਾ।
ਤੇ ਜਿਹੜੀ ਗੱਡੀ ਜਿਹੜੀ ਫੜੀ ਗਈ, ਇਹਦੇ ਨਾਮ ਤੇ ਹੀ, ਇਹਦੀ ਆਪਣੀ ਪਰਸਨਲ ਪ੍ਰਾਪਰਟੀ?
ਉਹ ਮੇਰੇ ਕੋਲ ਇਨਪੁਟ ਨਹੀਂ ਹੈਗੀ, ਉਹ ਆਰਸੀ ਚੈੱਕ ਕਰਾਂਗੇ ਤਾਂ ਫਿਰ ਹੀ ਪਤਾ ਲੱਗੇਗਾ।
ਕਮਲ ਜੀ ਨੇ ਇਸ ਤੇ ਚੈੱਕ ਕੀਤਾ ਹੋਣਾ, ਕਮਲ ਜੀ ਦੀ ਗੱਡੀ ਦੇ ਨਾਮ ਤੇ ਕਾਗਜ਼ ਚੈੱਕ ਕੀਤੇ ਹੋਣੇ ਤੁਸੀਂ?
ਸਭ ਦੇ ਰਹੇ ਬਾਈਟ ਜੀ।
ਗੱਡੀ ਦੇ ਕਾਗਜ਼ ਦੇ ਚੈੱਕ ਕੀਤੇ ਹੋਣੇ?
ਸਰ ਬਾਈਟ ਦੇ ਰਹੇ ਹਿਸ ਸਾਡੀ ਕੰਪੀਟੈਂਟ ਅਥਾਰਟੀ ਹੈ।
ਸਰ ਨੂੰ ਦੱਸਿਆ ਹੋਣਾ ਕਿ ਗੱਡੀ ਚੈੱਕ, ਸਰ ਨੂੰ ਦੱਸਿਆ ਹੀ ਹੋਣਾ ਤੁਸੀਂ?
ਦੇਖੋ, ਔਨ ਪੇਪਰਸ ਹੈ, ਸਰ ਨੇ ਕਿਹਾ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਸਾਰੇ ਕੁਐਸਚਨ ਸਰ ਦੇ ਤਿਆਰ ਹੈ, ਐਜ਼ ਪਰ ਕੁਐਸਚਨੇਅਰ ਅਸੀਂ ਤੁਹਾਨੂੰ ਜਵਾਬ ਦਾਂਗੇ।
ਚਲੋ ਸਰ, ਐਸਐਚਓ ਸਾਹਿਬ ਨੂੰ ਦੱਸਿਆ ਤਾਂ ਹੋਣਾ ਹੀ ਹੈ ਗੱਡੀ ਦੇ ਨਾਮ ਤੇ ਹੈ।
ਸਰ, ਨਹੀਂ, ਇਹਨਾਂ ਦੇ ਆਪਣੇ ਨਾਮ।
ਸਾਡੀ ਪ੍ਰਾਇੋਰਟੀ ਗੱਡੀ ਦੇ ਕਾਗਜ਼ ਚੈੱਕ ਕਰਨਾ ਨਹੀਂ ਸੀ, ਸਾਡੀ ਪ੍ਰਾਇੋਰਟੀ ਸੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ।
ਸਰ, ਫਿਰ ਵੀ ਤੁਸੀਂ ਜੇ ਗੱਡੀ ਮਿਲਿਆ, ਜੇ ਗੱਡੀ ਮਿਲਿਆ, ਉਹ ਗੱਡੀ ਕਿਆ ਉਸਨੇ ਇਹ ਪ੍ਰਾਪਰਟੀ?
ਦੇਖੋ, ਸਾਡੀ ਪ੍ਰਾਇੋਰਟੀ ਪਹਿਲਾਂ ਇਹ ਸੀ, ਐਸਪੀ ਸਾਹਿਬ ਰਾਤ ਭਰ ਜਾਗੇ ਨੇ ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਆ ਉਹਨੂੰ ਕਾਊਂਟ ਕਰਨਾ, ਉਹ 'ਚ ਕੁਛ ਇੱਧਰ ਉੱਧਰ ਨਾ ਹੋਏ, ਉਹਦੀ ਵੀਡੀਓਗ੍ਰਾਫੀ ਕਰਨੀ, ਫਿਰ ਉਹਨੂੰ ਸੀਲ ਕਰਨਾ, ਠੀਕ ਹੈ ਨਾ ਜੀ?
ਸਰ, ਐਸਪੀ ਸਾਹਿਬ ਰਾਤ ਨੂੰ ਜਾ ਕੇ ਕੁਛ ਤਾਂ ਪਿੱਛੇ ਕੱਢਿਆ ਹੋਣਾ।
ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਹਦੇ ਨਾਂ ਤੁਸੀਂ ਕਿਹਦੇ ਨਹੀਂ, ਉਹ ਤਾਂ ਰੂਟੀਨ 'ਚ ਚੈੱਕ ਹੋ ਜਾਣਗੇ ਸਰ,
ਨਹੀਂ ਸਰ, ਉਹ ਛੋਟੀ ਜਿਹੀ ਗੱਲ ਦੇਖੋ, ਮੀਡੀਆ ਦੇ ਵਿੱਚ ਹੈ। ਹਾਂ ਵੀ ਇਹ ਗੱਡੀ ਕਿਹੜੀ ਇਹਨਾਂ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਰੈਂਟ ਹਾਊਸ ਦਾ ਮੰਗ ਕੇ ਲੈ ਕੇ ਆਇਆ ਸੀ ਹਵਾਲਾ ਪੈਸਾ ਕਿਹੜਾ ਲੈ
ਉਹ ਤੁਹਾਨੂੰ ਦੱਸ ਦਿਆਂਗੇ ਜੋ ਕੋਰਸ।
ਅੱਛਾ, ਇੱਕ ਤੁਸੀਂ ਕਹਿੰਦੇ ਹੋ ਮਨੀ ਐਕਸਚੇਂਜ ਵੀ ਕਰਦਾ ਹੈ, ਇਹਦੇ ਚ ਕਰਦਾ ਸੀ ਪਹਿਲਾਂ ਦੱਸਿਆ?
10-12 ਸਾਲ ਤੋਂ ਕਰ ਰਿਹਾ ਸੀ, ਹਾਂ, ਮਨੀ ਐਕਸਚੇਂਜ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀ।
ਉਹਦੇ ਰਾਹੀਂ ਉਹਦੇ ਰਾਹੀਂ ਕਰਦਾ ਸੀ ਹਵਾਲਾ?
ਹੁਣ ਮੇਰੇ ਕੋਲ ਐਡੀ ਵੱਡੀ ਅਮਾਉਂਟ ਪਕੜੀ ਗਈ ਹੈ, ਹੁਣ ਉਹ ਦੇਖ ਰਹੇ ਉਹ ਵੈਸਟਰਨ ਯੂਨੀਅਨ।
ਡਾਲਰ ਕਿੰਨੇ ਕਿੰਨੇ ਫੜੇ ਗਏ ਤੇ ਕਿਹੜੇ ਸੀ?
3100 ਜੀ।
ਇਹਦੇ Money exchange ਦਫ਼ਤਰ ਜਿਹੜਾ ਰਜਿਸਟਰਡ ਹੈ ਜਾਂ ਜੋ ਮਨੀ ਐਕਸਚੇਂਜ ਕੰਮ ਕਰਦਾ ਰਜਿਸਟਰਡ ਹੈ ਇਹਦੀ ਹੈਗੀ
US dollar.
ਰਜਿਸਟਰ ਹੈ, ਦਫ਼ਤਰ ਕਿੱਥੇ ਹੈ?
ਨਹੀਂ, ਵੈਸਟਰਨ ਯੂਨੀਅਨ ਮਨੀ ਤਾਂ ਇਹ ਹੁਸ਼ਿਆਰਪੁਰ ਦਾ ਹੈ।
ਨਹੀਂ, ਉਹੀ ਮਨੀ ਐਕਸਚੇਂਜ ਕਰਦਾ ਸੀਗਾ, ਫਿਰ ਤਾਂ ਕੋਈ ਕੋਈ ਨਾ
ਵੈਸਟਰਨ ਯੂਨੀਅਨ ਤਾਂ ਰਹੀ ਨਹੀਂ ਨਾ।
ਫਿਰ।
ਤਾਂ ਉਹ ਹੁਣ
it means proper ਹਵਾਲਾ ਨਹੀਂ ਹੋਇਆ ਫਿਰ।
RBI ਵੱਲੋਂ ਲਾਇਸੈਂਸਿੰਗ ਹੋਏਗੀ ਤੇ ਹੋਏਗਾ, ਉਹੀ ਚੀਜ਼ਾਂ। ਤੇ ਜੀ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨੁਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ 3100 US dollar ਜਿਹੜੇ ਨੇ ਉਹ ਇੱਕ ਬੰਦੇ ਤੋਂ ਰਿਕਵਰ ਕੀਤੇ ਆ, ਜਿਹੜਾ ਕਿ ਪੁਨੀਤ ਸੂਦ ਹੈ ਔਰ ਹੁਸ਼ਿਆਰਪੁਰ ਦਾ ਰਹਿਣ ਵਾਲਾ, ਜਿਹਦੀ ਕਿ ਉਮਰ ਕਰੀਬ 50 ਸਾਲ ਦੀ ਹੈ।
ਤੇ ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਜੀ ਦਿੱਲੀ ਤੋਂ ਪੈਸਾ ਆਇਆ ਜੀ, ਲੇਕਿਨ ਇਸਨੇ ਕੋਈ ਬੱਸ ਦੇ ਵਿੱਚ ਆ ਰਿਹਾ ਸੀ, ਜਿੱਥੋਂ ਇਹਨੇ ਆਪਣੇ ਰਿਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਸੀ, ਜਿੱਥੋਂ ਜਦੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਇਨਪੁਟ ਮਿਲੀ ਸੀ, ਉੱਤੇ FIR lodge ਕਰਕੇ ਉਹਨੂੰ ਜਦੋਂ ਰੋਕਿਆ, ਚੈੱਕ ਕੀਤਾ, ਇਹਦੇ ਕੋਈ ਰਿਕਵਰੀ ਹੋਈ।
ਸਰ, ਜਿੱਦਾਂ ਤੁਸੀਂ ਦੱਸਿਆ ਬੱਸ ਦੇ ਵਿੱਚ ਆ ਰਹੀ ਸੀ, ਬੱਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ?
ਨਹੀਂ, ਹਾਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ।
ਕੋਈ FIR launch ਹੋਈ ਹੋਈ ਪਹਿਲਾਂ ਇੱਥੇ?
ਇਹ ਤੇ ਪਹਿਲਾਂ ਇੱਕ FIR Delhi airport ਦੀ ਲੌਂਚ ਹੋਈ ਹੈ ਜੀ, ਉਹ ਥੋੜਾ ਜਿਹਾ ਪਤਾ ਲੱਗਾ, ਉਹ ਹੁਣ ਵੈਰੀਫਾਈ ਕਰ ਰਿਹਾ ਵੀ ਕਿਸ ਸੈਕਸ਼ਨ ਅੰਡਰ ਹੋਈ, ਕੀ ਰਿਕਵਰ।
ਹਾਂ ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ?
ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ।
ਹਾਂ, ਕੋਈ ਗੱਲਬਾਤ ਹੋਈ ਇਹਨਾਂ ਕੀ ਇਹਨੇ ਦੱਸਿਆ ਕਿ ਕਿੰਨੇ ਕੁ ਬੰਦੇ ਨਾਲ ਹੈ ਇਹਦੇ?
ਨਹੀਂ, ਅਜੇ ਉਹ ਤਫਤੀਸ਼ ਦਾ ਹਿੱਸਾ ਹੈ, ਤਫਤੀਸ਼ ਦੇ ਵਿੱਚ ਆਏਗਾ।
ਸਰ, ਇਹਨੂੰ ਰਾਉਂਡ ਅਪ ਕਿੱਥੋਂ ਕੀਤਾ ਸੀਗਾ?
ਇਹ ਬਸ਼ੀਰਪੁਰ ਟੀ ਪੁਆਇੰਟ ਤੋਂ ਸੀ।
ਸਰ, ਰਿਮਾਂਡ ਮਿਲ ਗਿਆ ਇਹਦਾ?
ਹਾਂਜੀ।
ਰਿਮਾਂਡ ਮਿਲ ਗਿਆ?
ਨਹੀਂ, ਹਾਲੇ ਰਿਮਾਂਡ ਪੇਸ਼ ਕਰਾਂਗੇ ਜੀ ਕੋਰਟ 'ਚ, ਫਿਰ ਰਿਮਾਂਡ ਲਵਾਂਗੇ।
ਹਾਂ ਸਰ, ਗੱਡੀ ਦਾ ਪਤਾ ਲੱਗਾ, ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ, ਗੱਡੀ ਕਿਸ ਨਾਲ?
ਅਜੇ ਪ੍ਰੋਪਰ ਪੁੱਛਗਿੱਛ ਨਹੀਂ ਹੋ ਪਾਈ ਜੀ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜੀ, ਉਸ ਤੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਇਹਦੀ ਸ਼ੂਗਰ ਕਾਫੀ ਵਧੀਆ ਆਈ ਸੀ, ਤਾਂ ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ। ਤਾਂ ਇਸ ਕਰਕੇ ਹੁਣ ਸਵੇਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ, ਉਸ ਤੋਂ ਬਾਅਦ 'ਚ ਜਿੰਨੀ ਪੁੱਛਗਿੱਛ ਕਰ ਸਕਿਆ। ਹੁਣ ਹਾਲੇ ਤਫਤੀਸ਼ ਅੱਗੇ ਚੱਲੇਗੀ, ਫਿਰ ਸਾਰੀ ਗੱਲ ਕਲੀਅਰ ਹੋਏਗੀ।
ਸਰ, ਇੱਕ ਵਾਰੀ ਦੱਸ ਦਿਓ, ਇੰਡੀਅਨ ਕਰੰਸੀ ਕਿੰਨੀ ਹੈ, ਵਿਦੇਸ਼ੀ ਕਰੰਸੀ ਕਿੰਨੀ ਹੈ ਸਰ?
ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ 2 ਕਰੋੜ 93 ਲੱਖ 5800 ਤੇ ਫੋਰਨ ਕਰੰਸੀ ਹੈਗੀ ਹੈ ਜੀ 3100 US dollar.
Okay, thank you sir.
Subscribe now and press the bell icon. Never miss an update.